ਸਿੱਖ ਵੀ ਉਹ ਆ ਜਿਹਦਾ ਜਨਮ ਸ਼ਬਦ ਦੀ ਵਿਚਾਰ ਤੋਂ ਹੋਇਆ ਹੈ। ਸਤਿਗੁਰ ਕੇ ਜਨਮੇ ਗਵਨ ਮਿਟਾਇਆ। ਇੱਕ ਸਾਡਾ ਜਨਮ ਹੁੰਦਾ ਹੈ ਮਾਤਾ ਪਿਤਾ ਦੇ ਜਰੀਏ, ਫਿਰ ਜਦੋਂ ਅਸੀਂ ਗੁਰੂ ਨਾਲ ਜੁੜਦੇ ਹਾਂ ਤਾਂ ਸ਼ਬਦ ਦੀ ਵਿਚਾਰ ਨਾਲ ਵੀ ਸਾਡਾ ਇੱਕ ਨਾਦ ਤੋਂ ਪੈਦਾ ਹੁੰਦੇ ਆਪਾਂ, ਨਾਦੀ ਪੁੱਤਰ ਜਿਵੇਂ ਆਪਾਂ ਕਹਿੰਦੇ ਹਾਂ, ਗੁਰੂ ਜੀ ਦੇ ਪੁੱਤਰ ਬਣ ਜਾਣਾ, ਗੁਰੂ ਜੀ ਦਾ ਸੇਵਕ ਬਣ ਜਾਣਾ। ਸ਼ਬਦ ਦੀ ਵਿਚਾਰ ਤੋਂ ਜਦੋਂ ਜਨਮ ਹੁੰਦਾ ਹੈ, ਫਿਰ ਮਨੁੱਖ ਦੇ ਵਿਚਾਰ ਬਦਲ ਜਾਂਦੇ ਆ, ਉਹ ਪਹਿਲਾਂ ਵਾਲਾ ਨਹੀਂ ਰਹਿੰਦਾ। ਆਖੋ ਸਤਨਾਮ। ਵਿਚਾਰ ਨਹੀਂ ਬਦਲੇ, ਖਿਆਲ ਨਹੀਂ ਬਦਲੇ, ਤਾਂ ਕੁਝ ਵੀ ਨਹੀਂ ਬਦਲਿਆ, ਅਜੇ ਕੁਝ ਵੀ ਪ੍ਰਾਪਤੀ ਨਹੀਂ ਹੈ। ਇਸੇ ਤਰ੍ਹਾਂ ਸ਼ਬਦ ਦੀ ਵਿਚਾਰ ਨੇ ਇੱਕ ਨਵਾਂ ਜਨਮ ਦੇਣਾ ਮਨੁੱਖ ਨੂੰ, ਜਿਹਨੂੰ ਅਸੀਂ ਸਿੱਖ ਕਹਿੰਦੇ ਹਾਂ। ਆਖੋ ਸਤਨਾਮ। ਸਿੱਖ ਬਣ ਜਾਂਦਾ ਜੋ ਗੁਰੂ ਜੀ ਦੀ ਸਿੱਖਿਆ ਤੇ ਤੁਰਦਾ ਹੈ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਗੁਰੂ ਦੇ ਦਰ ਤੇ ਜੇ ਆਉਣਾ ਤੇ ਇੱਕ ਚੀਜ਼ ਮੰਗ ਲੈ, ਉਹ ਹੈ ਬੰਦਗੀ। ਬੰਦਗੀ ਦੀ ਖੈਰ ਮੰਗ ਲੈ, ਨਾਮ ਦੀ ਖੈਰ ਮੰਗ ਲੈ, ਪ੍ਰੀਤ ਮੰਗ ਲੈ। ਹੇ ਸਤਿਗੁਰੂ ਜੀ, ਐਸੀ ਮਿਹਰ ਕਰ। ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਫਰਮਾਨ ਹੈ, ਹਮਾਰੇ ਇਹ ਕਿਰਪਾ ਕੀਜੈ, ਅਲ ਮਕਰੰਦ ਚਰਨ ਕਮਲ ਸਿਉ, ਮਨ ਫੇਰ ਫੇਰ ਰੀਜੈ। ਰਹਾਉ। ਪਾਤਸ਼ਾਹ ਕਹਿੰਦੇ, ਹੇ ਸਤਿਗੁਰੂ ਜੀ, ਮੇਰੇ ਉੱਤੇ ਐਸੀ ਮਿਹਰ ਕਰ। ਅਲ ਮਕਰੰਦ, ਅਲ ਭਾਵ ਭੌਰਾ, ਮਕਰੰਦ ਫੁੱਲ ਦੀ ਅੰਦਰਲੀ ਧੂੜੀ, ਫੁੱਲ ਦਾ ਰਸ, ਕਿ ਜਿਵੇਂ ਭੌਰਾ ਫੁੱਲ ਦੇ ਰਸ ਨਾਲ ਰੀਝਿਆ ਰਹਿੰਦਾ ਹੈ, ਤਿਵੇਂ ਮੇਰਾ ਮਨ ਤੇਰੇ ਸੋਹਣੇ ਚਰਨਾਂ ਨਾਲ ਮੁੜ ਮੁੜ ਲਪਟਿਆ ਰਹੇ, ਐਦਾਂ ਤੇਰੇ ਨਾਲ ਪ੍ਰੀਤ ਬਣੀ ਰਹੇ।
ਆਨ ਜਲਾ ਸਿਉ ਕਾਜ ਨ ਕਛੂਐ, ਹਰ ਬੂੰਦ ਚਾਤਰਿਕ ਕਉ ਦੀਜੈ। ਜਿਵੇਂ ਪਪੀਹੇ ਨੂੰ ਵਰਖਾ ਦੀ ਬੂੰਦ ਤੋਂ ਬਿਨਾਂ ਹੋਰ ਪਾਣੀਆਂ ਨਾਲ ਕੋਈ ਗਰਜ ਨਹੀਂ। ਪਾਣੀ ਹੋਰ ਵੀ ਬਹੁਤ ਹੁੰਦਾ ਹੈ, ਪਾਣੀ ਹੋਰ ਵੀ ਬਹੁਤ ਥਾਂ ਖੜਾ ਹੁੰਦਾ ਹੈ, ਮੀਂਹ ਵੀ ਬੜਾ ਪੈਂਦਾ ਹੈ, ਵਰਖਾ ਵੀ ਬੜੀ ਹੁੰਦੀ ਹੈ, ਪਰ ਉਹਨੂੰ ਉਹਨਾਂ ਚੀਜ਼ਾਂ ਨਾਲ ਕੋਈ ਗਰਜ ਨਹੀਂ ਹੈ। ਤਿਵੇਂ ਮੈਨੂੰ ਵੀ ਪਪੀਹੇ ਨੂੰ ਇੱਕ ਨਾਮ ਅੰਮ੍ਰਿਤ ਦੀ ਬੂੰਦ ਦੇ। ਆਖੋ ਸਤਨਾਮ। ਨਾਮ ਅੰਮ੍ਰਿਤ ਦੀ ਬੂੰਦ। ਜੀਵਨ ਬਦਲਣਾ ਹੈ, ਜੀਵਨ ਸਫਲ ਹੋਣਾ ਹੈ, ਤਾਂ ਪਾਤਸ਼ਾਹ ਕਹਿੰਦੇ ਆ ਨਾਮ ਨਾਲ ਹੋਣਾ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲ ਕੇ ਉੱਠ ਹਰ ਨਾਮ ਤੇ ਆਵੇ। ਮੂਲ ਮੰਤਰ ਦਾ ਜਪਣਾ ਗੁਰੂ ਸਾਹਿਬ ਜੀ ਕਹਿੰਦੇ ਆ ਵੀ ਬਹੁਤ ਜ਼ਰੂਰੀ ਜੀਵਨ ਦੇ ਅੰਦਰ, ਜਿਹਨੇ ਮਨੁੱਖ ਦੇ ਅੰਦਰ ਦੀ ਘਾੜਤ ਨੂੰ ਘੜਨਾ ਹੈ, ਇੱਕ ਨਵਾਂ ਜੀਵਨ ਦੇਣਾ ਹੈ। ਐਡੀ ਵੱਡੀ ਸ਼ਕਤੀ ਹੈ ਮੂਲ ਮੰਤਰ ਦੇ ਅੰਦਰ। ਉਸ ਤੋਂ ਬਾਅਦ ਗੁਰਮੰਤਰ ਵਾਹਿਗੁਰੂ ਦਾ ਜਾਪ, ਫਿਰ ਨਿਤਨੇਮ ਕਰਨਾ। ਘੜੀਆ ਸੁਰਤ ਮਤ ਮਨ ਬੁੱਧ। ਜਦੋਂ ਅਸੀਂ ਫਿਰ ਵਿਚਾਰ ਨਾਲ ਜੁੜਦੇ ਹਾਂ ਤਾਂ ਸਾਡੀ ਸੁਰਤ ਘੜੀ ਜਾਂਦੀ ਹੈ, ਨਹੀਂ ਸੁਰਤ ਘੜੀ ਨਹੀਂ ਜਾਂਦੀ। ਮਨ ਨੂੰ ਕਾਬੂ ਕਰਨਾ ਕੋਈ ਆਮ ਗੱਲ ਨਹੀਂ ਹੈ, ਕਹਿਣਾ ਬਹੁਤ ਸੌਖਾ ਹੈ। ਮਨ ਨੂੰ ਵਸ ਵਿੱਚ ਕਰਨਾ ਇਹ ਉਹਦੀ ਕਿਰਪਾ ਨਾਲ ਹੀ ਹੋ ਸਕਦਾ। ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਜਦੋਂ ਉਹਦੀ ਕਿਰਪਾ ਵਰਤਦੀ ਹੈ ਵੀ ਜੇ ਤੂੰ ਕਿਰਪਾ ਲੈਣੀ ਵੀ ਚਾਹੁੰਦਾ ਤਾਂ ਪਾਤਸ਼ਾਹ ਕਹਿੰਦੇ ਆ ਵੀ ਮੂਲ ਮੰਤਰ ਦਾ ਜਾਪ ਕਰਿਆ ਕਰ, ਨਾਮ ਜਪਿਆ ਕਰ। ਭਾਵ ਬੜੇ ਵਿਦਵਾਨਾਂ ਦਾ ਵੀ ਕਹਿਣਾ ਕਿ ਮੂਲ ਮੰਤਰ ਵਿੱਚ ਬੜੀ ਵੱਡੀ ਪਾਵਰ ਹੈ। ਫਿਰ ਸਿਮਰਨ ਕਰਨਾ ਵਾਹਿਗੁਰੂ ਦਾ, ਨਿਤਨੇਮ ਕਰਨਾ ਤੇ ਸ਼ਬਦ ਦੀ ਵਿਚਾਰ ਨਾਲ ਜੁੜਨਾ। ਜਦੋਂ ਐਸੀ ਪ੍ਰੀਤ ਬਣ ਗਈ ਕਿ ਪਪੀਹੇ ਵਾਂਗੂ ਮੈਨੂੰ ਹੋਰ ਪਾਣੀਆਂ ਨਾਲ ਕੋਈ ਗਰਜ ਨਹੀਂ ਹੈ, ਤਿਵੇਂ ਸਤਿਗੁਰੂ ਜੀ ਮੈਨੂੰ ਨਾਮ ਅੰਮ੍ਰਿਤ ਦੀ ਬੂੰਦ ਦੇ, ਕਿਉਂਕਿ ਨਾਮ ਅੰਮ੍ਰਿਤ ਨਾਲ
ਮਿਨ ਮਿਲਵੇ ਨਾਹੀ ਸੰਤੋਖਾ,
ਪੇਖ ਦਰਸ਼ਨ ਨਾਨਕ ਦੀਜੈ। ਜਿੰਨਾ ਚਿਰ ਉਹ ਮਿਲਿਆ ਨਹੀਂ, ਮੇਰੇ ਅੰਦਰ ਠੰਡ ਪਈ ਨਹੀਂ ਸਕਦੀ। ਮਿਹਰ ਕਰ ਤੇਰਾ ਦਾਸ ਨਾਨਕ, ਗੁਰੂ ਨਾਨਕ ਦੇਵ ਜੀ ਤੇਰਾ ਦਰਸ਼ਨ ਕਰਕੇ ਆਤਮਿਕ ਜੀਵਨ ਹਾਸਲ ਕਰਦਾ ਰਵੇ। ਆਤਮਿਕ ਜੀਵਨ ਹਾਸਲ ਕਰਨਾ। ਸਤਿਗੁਰੂ ਜੀ ਦੱਸਦੇ ਆ ਵੀ ਸਰੀਰ ਚੰਗਾ ਮਿਲ ਗਿਆ, ਕੋਈ ਬਹੁਤੀ ਵੱਡੀ ਗੱਲ ਨਹੀਂ ਹੈ। ਅਤ ਸੁੰਦਰ, ਸੋਹਣਾ ਬਹੁਤ ਹੈ, ਉੱਚਾ ਲੰਮਾ ਬਹੁਤ ਹੈ, ਸਿਮਲ ਦਾ ਰੁੱਖ ਵੀ ਬਹੁਤ ਸੋਹਣਾ ਹੁੰਦਾ ਹੈ। ਕੀ ਹੋ ਗਿਆ, ਉੱਚਾ ਲੰਮਾ ਕੱਦ ਹੈ, ਰੰਗ ਗੋਰਾ ਹੈ, ਸਰੀਰ ਸੋਹਣਾ ਬੜਾ ਲੱਗਦਾ ਹੈ। ਅਤ ਸੁੰਦਰ ਕੁਲੀਨ, ਬਹੁਤ ਉੱਚੀ ਕੁਲ ਵਿੱਚ ਪੈਦਾ ਹੋਇਆ, ਧਨ ਪਦਾਰਥ ਬਹੁਤ ਹੈ। ਪਾਤਸ਼ਾਹ ਕਹਿੰਦੇ ਕੁਛ ਵੀ ਨਹੀਂ। ਅਤ ਸੁੰਦਰ ਕੁਲੀਨ ਚਤਰ, ਚਾਤਰ ਬਹੁਤ ਹੈ, ਬੋਲਣ ਨੂੰ ਬਹੁਤ ਤਿੱਖਾ ਹੈ, ਗੱਲਾਂ ਬਾਤਾਂ ਬੜੀਆਂ ਆਉਂਦੀਆਂ ਨੇ, ਗੱਲ ਨਹੀਂ ਕਰਨ ਦਿੰਦਾ ਕਿਸੇ ਨੂੰ। ਅਤ ਸੁੰਦਰ ਕੁਲੀਨ ਚਤਰ, ਗੱਲਾਂ ਬਾਤਾਂ ਬਹੁਤ ਆਉਂਦੀਆਂ, ਕੁਛ ਵੀ ਨਹੀਂ ਹੈ। ਕੁਲੀਨ ਚਤਰ ਮੁਖ ਗਿਆਨੀ, ਕੀ ਹੋ ਗਿਆ, ਗਿਆਨ ਹੋ ਗਿਆ ਤੈਨੂੰ। ਚਾਰ ਗ੍ਰੰਥ ਪੜ੍ਹ ਲਏ, ਗੱਲਾਂ ਬਾਤਾਂ ਆਉਣ ਲੱਗ ਗਈਆਂ, ਕੀ ਹੋ ਗਿਆ? ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ, ਧਨਵੰਤ ਧਨੀ ਬੜਾ ਪਦਾਰਥ ਬੜੇ, ਪਰ ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਕਹਿੰਦੇ ਮੁਰਦਾ ਹੀ ਹੈ ਜੇ ਚੰਗੇ ਗੁਣ ਹਾਸਲ ਨਾ ਕੀਤੇ। ਆਖੋ ਸਤਨਾਮ। ਜੇ ਪ੍ਰੀਤ ਨਾ ਬਣੀ ਮੁਰਦਾ ਹੈ, ਇੰਨਾ ਕੁਝ ਹੁੰਦੇ ਹੋਏ ਵੀ ਮੁਰਦਿਆਂ ਦੇ ਬਰਾਬਰ ਆ। ਕਿਉਂਕਿ ਬਾਣੀ ਦੱਸਦੀ ਹੈ ਮਿਰਤਕ ਕਹੀਐ, ਉਹਨੂੰ ਮਿਰਤਕ ਕਹੋ। ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਇੱਕ ਚੀਜ਼ ਦੁਨੀਆ ਤੋਂ ਜ਼ਰੂਰ ਖੱਟ ਕੇ ਲੈ ਜਾ ਕਿ ਪਰਮਾਤਮਾ ਦਾ ਨਾਮ। ਸੁਤ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੇ, ਐਸਾ ਉਦਮ ਕਰ, ਉਦਮ ਕਰੇ ਭਲਕੇ ਪ੍ਰਭਾਤੀ, ਅੰਮ੍ਰਿਤ ਵੇਲੇ ਉੱਠ ਕੇ ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੈ ਅੰਮ੍ਰਿਤ ਸਰਨ ਆਵੈ। ਤੈਨੂੰ ਅੰਮ੍ਰਿਤ ਸਰੋਵਰ ਦਾ ਇਸ਼ਨਾਨ ਹੋ ਜਾਏਗਾ। ਰਾਮ ਦੇ ਦਾਸਾਂ ਦਾ ਸਰੋਵਰ ਹੈ ਸਤਸੰਗ। ਉਹ ਰੋਜ਼ ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ। ਸਤਸੰਗ ਜਿੱਥੇ ਆਪ ਜੀ ਬੈਠੇ ਹੋ, ਇਹ ਰਾਮਦਾਸ ਦਾ ਸਰੋਵਰ ਹੈ, ਰਾਮ ਦੇ ਦਾਸਾਂ ਦਾ ਸਤਸੰਗ ਸਰੋਵਰ।
ਇੱਕ ਸਰੋਵਰ ਹੈ, ਆਪਾਂ ਦਰਸ਼ਨ ਕਰਨ ਵਾਸਤੇ ਜਾਂਦੇ ਹਾਂ, ਜਾਣਾ ਚਾਹੀਦਾ। ਸਾਡੇ ਗੁਰੂ ਜੀ ਦਾ ਬਹੁਤ ਪਵਿੱਤਰ ਅਸਥਾਨ ਹੈ, ਦਰਸ਼ਨ ਕਰਨ ਲਈ ਅਸੀਂ ਜਾਂਦੇ ਹਾਂ। ਪਰ ਇੱਥੇ ਸਤਿਗੁਰੂ ਜੀ ਨੇ ਕਿਹਾ ਕਿ ਇਹ ਵੀ RAM ਦੇ ਦਾਸਾਂ ਦਾ ਸਰੋਵਰ ਹੈ, ਜਿੱਥੇ ਤਨ ਦਾ ਇਸ਼ਨਾਨ ਕਰਕੇ ਆਇਆ ਉੱਥੇ ਬਹਿ ਕੇ ਮਨ ਦਾ ਇਸ਼ਨਾਨ ਵੀ ਕਰ ਲਾ। ਆਖੋ ਸਤਨਾਮ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਨਾਮ ਦਾ ਸਾਬਣ ਲਾ ਦੇ ਸਾਬੂਣ ਲਈਐ ਉਹ ਧੋਏ। ਬਿਨ ਵਿਲਵੇ ਨਾਹੀ ਸੰਤੋਖਾ, ਨਹੀਂ ਠੰਡ ਪੈਣੀ। ਜਿੰਨਾ ਚਿਰ ਤੂੰ ਉਹਦੇ ਨਾਲ ਤੇਰਾ ਮਿਲਾਪ ਨਹੀਂ ਹੋਇਆ, ਭਾਵ ਡੂੰਘੀ ਸਾਂਝ ਨਹੀਂ ਪਈ, ਸ਼ਬਦ ਦੀ ਵਿਚਾਰ ਨਾਲ ਨਹੀਂ ਜੁੜਿਆ, ਤੇ ਸਿੱਖ ਵੀ ਨਹੀਂ ਬਣ ਸਕਿਆ। ਵੇਖ ਦਰਸ਼ਨ ਨਾਨਕ ਦੀਜੈ, ਮਿਹਰ ਕਰ ਤੇਰਾ ਦਾਸ ਇਹ ਆਤਮਿਕ ਜੀਵਨ ਹਾਸਲ ਕਰਦਾ ਰਵੇ। ਕਲਿਆਣ ਮਹੱਲਾ ਪੰਜਵਾ। ਇਸ ਤਰ੍ਹਾਂ ਦਾ ਮੰਗਤਾ ਬਣ ਕੇ ਆ, ਕੇਵਲ ਪਦਾਰਥ ਹੀ ਨਾ ਮੰਗਦਾ ਰਹੇ। ਬੜੇ ਵਿਦਵਾਨਾਂ ਦਾ ਕਥਨ ਹੈ ਕਿ ਦਰਖਤ ਮੰਗੀਏ ਤੇ ਛਾਂ ਆਪੇ ਆ ਜਾਂਦੀ ਹੈ, ਨਾਮ ਮੰਗੀਏ ਤੇ ਸਭ ਕੁਝ ਆਪੇ ਆ ਜਾਂਦਾ। ਕੈਸਾ ਭਿਖਾਰੀ ਬਣਨਾ ਗੁਰੂ ਦੇ ਦਰ ਤੇ ਆ ਕੇ। ਇੱਕ ਵਾਰੀ ਉਹਦੇ ਦਰ ਦਾ ਮੰਗਤਾ ਬਣ ਜਾ।
ਜਾਚਿਕ ਨਾਮ ਜਾਚੈ ਜਾਚੈ, ਸਰਬ ਧਾਰ ਸਰਬ ਕੇ ਨਾਇਕ, ਸੁਖ ਸਮੂਹ ਕੇ ਦਾਤੇ।
ਐ ਸਤਿਗੁਰੂ ਜੀ, ਤੇਰੇ ਦਰ ਦਾ ਮੰਗਤਾ ਤੇਰੇ ਦਰ ਤੋਂ ਨਿਤ ਮੰਗਦਾ ਰਹਿੰਦਾ ਹੈ। ਜਾਚਿਕ ਨਾਮ ਜਾਚੈ ਜਾਚੈ, ਤੇਰੇ ਦਰ ਤੋਂ ਨਿਤ ਮੰਗਦਾ ਰਹਿੰਦਾ ਹਾਂ। ਸਰਬ ਧਾਰ ਸਰਬ ਕੇ ਨਾਇਕ, ਸੁਖ ਸਮੂਹ ਕੇ ਦਾਤੇ। ਸਭ ਜੀਵਾਂ ਦੇ ਆਸਰੇ ਮਾਲਕ, ਸਭ ਜੀਵਾਂ ਦੇ ਮਾਲਕ, ਸਾਰੇ ਸੁੱਖਾਂ ਦੇ ਦੇਣ ਵਾਲੇ, ਸਾਰਾ ਜਗਤ ਤੇਰੇ ਅੱਗੇ ਭਿਖਾਰੀ ਹੈ।
ਕੇਤੀ ਕੇਤੀ ਮੰਗਣ ਮੰਗੈ, ਭਾਵਨੀਆਂ ਸੋ ਪਾਈਐ।
ਬੇਅੰਤ ਲੁਕਾਈ ਬੜੀ ਦੁਨੀਆ ਤੇਰੇ ਦਰ ਤੋਂ ਹਰੇਕ ਮੰਗ ਮੰਗਦੀ ਰਹਿੰਦੀ ਹੈ। ਜਿਹੜੀ ਵੀ ਮਨ ਦੀ ਮੁਰਾਦ ਹੁੰਦੀ ਹੈ ਹਾਸਲ ਕਰਦੀ ਹੈ ਦੁਨੀਆ।
ਸਫਲ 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 ਦਰਸ ਰੇ,
ਪਾਰਸ ਪਰਸ ਪਰਸ ਗੁਣ ਗਾਈਐ। ਸਫਲ ਸਫਲ ਸਫਰ ਦਰਸ਼ ਰੇ, ਪਰਸ ਪਰਸ ਗੁਣ ਗਾਈਐ। ਪਰਮਾਤਮਾ ਐਸਾ ਹੈ ਜਿਹਦਾ ਦਰਸ਼ਨ ਸਾਰੇ ਹੀ ਫਲਾਂ ਦੇ ਦੇਣ ਵਾਲਾ ਹੈ। ਆਖੋ ਸਤਨਾਮ। ਆਓ ਉਹਦੇ ਚਰਨਾਂ ਦਾ ਛੋਹ ਛੋਹ ਕੇ ਉਹਦੇ ਗੁਣ ਗਾਉਂਦੇ ਰਹੀਏ। ਪਰਮਾਤਮਾ ਜੀ ਦੇ ਗੁਣ ਗਾਉਣੇ, ਵਾਹਿਗੁਰੂ ਜੀ ਦੇ ਗੁਣ ਗਾਉਣੇ, ਉਸਤਤ ਕਰਨੀ, ਵਡਿਆਈ ਕਰਨੀ।
ਨਾਨਕ ਤਤ ਤਤ ਸਿਉ ਮਿਲੀਐ, ਹੀਰੈ ਹੀਰ ਬਿਧਾਈਐ।
ਜਿਵੇਂ ਪਾਣੀ ਆਦਿਕ ਤੱਤ ਪਾਣੀ ਤੱਤ ਨਾਲ ਮਿਲ ਜਾਂਦਾ, ਤਿਵੇਂ ਗੁਣ ਗਾਉਣ ਦੀ ਬਰਕਤ ਨਾਲ ਮਨ ਹੀਰਾ ਪ੍ਰਭੂ ਹੀਰੇ ਨਾਲ ਵਿੰਨ ਲਈਦਾ ਹੈ, ਉਹਦੇ ਨਾਲ ਜੁੜ ਜਾਂਦਾ ਹੈ। ਨਾਨਕ ਤਤ ਤਤ ਸਿਉ ਮਿਲੀਐ, ਹੀਰਾ ਹੀਰ ਵਧਾਈਐ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਐ ਕਿ ਉਹਦੀ ਬੜੀ ਵੱਡੀ ਸੋਭਾ ਹੈ।
ਮੇਰੇ ਲਾਲਣ ਕੀ ਸੋਭਾ, ਸਦ ਨਵ ਤਨ ਮਨ ਰੰਗੀ ਸੋਭਾ।
ਉਹਦੀ ਵਡਿਆਈ ਪ੍ਰਮਾਤਮਾ ਦੀ, ਸੋਹਣੇ ਪ੍ਰਮਾਤਮਾ ਦੀ ਸੋਭਾ, ਮੇਰੇ ਲਾਲਣ ਕੀ ਭਾਵ ਸੋਹਣੇ ਲਾਲ ਦੀ, ਪਿਆਰੇ ਦੀ। ਸਭ ਨਵ ਤਨ ਮਨ ਰੰਗੀ ਸੋਭਾ, ਸਦਾ ਹੀ ਨਵੀਂ ਰਹਿੰਦੀ ਹੈ, ਖਿੱਚ ਪਾਉਂਦੀ ਰਹਿੰਦੀ ਹੈ, ਸਦਾ ਹੀ ਮਨ ਨੂੰ ਪਿਆਰ ਦਾ ਰੰਗ ਚਾੜ੍ਹਦੀ ਰਹਿੰਦੀ ਹੈ।
ਬ੍ਰਹਮ ਮਹੇਸ਼ ਸਿੱਧ ਮੁਨ ਇੰਦਰਾ, ਭਗਤ ਦਾਸ ਦਾਨ ਜਸ ਮੰਗੀ।
ਬ੍ਰਹਮ ਮਹੇਸ਼ ਸਿੱਧ ਮੁਨ ਇੰਦਰਾ, ਭਗਤ ਦਾਨ ਜਸ ਮੰਗੀ। ਪਾਤਸ਼ਾਹ ਫਰਮਾਨ ਕਰਦੇ ਆ, ਬ੍ਰਹਮਾ ਸਿਵ ਸਿੱਧ ਮੁਨੀ ਇੰਦਰ ਆਦਿਕ ਦੇਵਤੇ ਇਹ ਸਾਰੇ ਪ੍ਰਭੂ ਦੇ ਦਰ ਤੋਂ ਉਹਦੀ ਭਗਤੀ ਦਾ ਦਾਨ ਮੰਗਦੇ ਆ, ਕਿਉਂਕਿ ਜੋ ਕੁਛ ਵਿੱਚ ਹੈ ਭਗਤੀ ਵਿੱਚ ਹੀ ਹੈ, ਬੰਦਗੀ ਵਿੱਚ ਹੈ, ਸਿਮਰਨ ਵਿੱਚ ਹੈ। ਸਿਮਰਨ ਨੇ ਹੀ ਜੀਵਨ ਬਦਲਣਾ ਹੈ। ਉਹਦੀ ਸਿਫਤ ਸਲਾਹ ਦੀ ਦਾਤ ਮੰਗਦੇ ਰਹੀਏ ਬਸ।
ਜੋਗ ਗਿਆਨ ਧਿਆਨ ਸੇਖ ਨਾਗੈ, ਸਗਲ ਜਪਹਿ ਤਰੰਗੀ।
ਸੇਖ ਨਾਗੈ, ਸ਼ੇਸ਼ਨਾਗ, ਸਗਲ ਇਹ ਸਾਰੇ ਜੋ ਗਿਆਨੀ ਧਿਆਨੀ ਸ਼ੇਸ਼ਨਾਗ ਆਦਿਕ ਸਾਰੇ ਉਹ ਅਨੇਕਾਂ ਚੋਜਾਂ ਦੇ ਮਾਲਕ ਪ੍ਰਭੂ ਜੀ ਦਾ ਨਾਮ ਜਪਦੇ ਹਨ।
ਕਹੋ ਨਾਨਕ ਸੰਤਨ ਬਲਿਹਾਰੈ, ਜੋ ਪ੍ਰਭ ਕੈ ਸਦ ਸੰਗੀ।
ਮੈਂ ਉਹਨਾਂ ਸੰਤ ਜਨਾਂ ਤੋਂ ਕੁਰਬਾਨ ਹੋ ਜਾਂਦਾ ਹਾਂ ਜਿਹੜੇ ਪਰਮਾਤਮਾ ਦੇ ਸਦਾ ਸਾਥੀ ਬਣੇ ਰਹਿੰਦੇ ਹਨ, ਪਰਮਾਤਮਾ ਨਾਲ ਜੁੜੇ ਰਹਿੰਦੇ ਹਨ। ਬੜੇ ਵੱਡੇ ਸੂਰਮੇ ਪੈਦਾ ਹੁੰਦੇ ਆ ਦੁਨੀਆ ਵਿੱਚ, ਬੜੇ ਵੱਡੇ ਯੋਧੇ ਪੈਦਾ ਹੁੰਦੇ ਆ ਦੁਨੀਆ ਵਿੱਚ, ਸੰਤ ਪੈਦਾ ਹੁੰਦੇ ਆ, ਪਰ ਅਸਲੀ ਉਹ ਪੈਦਾ ਹੁੰਦੇ ਆ ਜਿਨ੍ਹਾਂ ਦੇ ਪੱਲੇ ਨਾਮ ਦੀ ਕਮਾਈ ਹੁੰਦੀ। ਕਿਵੇਂ ਬੰਦ-ਬੰਦ ਕਟਵਾ ਗਏ, ਕਿਵੇਂ ਖੋਪਰੀਆਂ ਲਹਾ ਗਏ, ਕਿਉਂਕਿ ਬੰਦਗੀ ਸੀ ਜੀਵਨ ਦੇ ਅੰਦਰ। ਅੱਜ ਜਾਪ ਨਹੀਂ ਹੈ, ਸਿਮਰਨ ਨਹੀਂ ਹੈ, ਬੰਦਗੀ ਨਹੀਂ ਹੈ। ਸਾਧੂ ਬੜੇ ਮਿਲ ਜਾਣਗੇ, ਭੇਖ ਬਹੁਤ ਮਿਲ ਜਾਏਗਾ ਵੇਖਣ ਨੂੰ, ਪਰ ਕੋਈ ਕੋਈ ਹੈ। ਕੋਈ ਐਸਾ ਮਿਲੇ, ਕੋਈ ਜਨ ਹਰ ਸਿਉ ਦੇਵੈ ਜੋਰ, ਜਿਹੜਾ ਮੈਨੂੰ ਪਰਮਾਤਮਾ ਨਾਲ ਜੋੜ ਦੇ, ਵਾਹਿਗੁਰੂ ਨਾਲ ਜੋੜ ਦੇ। ਨਾਮ ਜਿਨ੍ਹਾਂ ਦੇ ਪੱਲੇ ਹੁੰਦਾ, ਉਹਨਾਂ ਤੇ ਬਖਸ਼ਿਸ਼ ਹੁੰਦੀ ਹੈ, ਕਿਰਪਾ ਹੁੰਦੀ ਹੈ। ਕਹੋ ਨਾਨਕ ਸੰਤਨ ਬਲਿਹਾਰੈ, ਉਹਨਾਂ ਤੋਂ ਮੈਂ ਕੁਰਬਾਨ ਜਾਂਦਾ ਹਾਂ ਜਿਹੜੇ ਪਰਮਾਤਮਾ ਦੇ ਸਦਾ ਸਾਥੀ ਬਣੇ ਰਹਿੰਦੇ ਆ, ਭਾਵ ਉਹਨੂੰ ਜਪਦੇ ਰਹਿੰਦੇ ਹਨ। ਇਸ ਤਰ੍ਹਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਆ ਕਿ ਗੁਰੂ ਦੇ ਦਰ ਤੇ ਆ ਕੇ ਬੰਦਗੀ ਦੀ ਦਾਤ ਵੰਗ, ਨਾਮ ਦੀ ਦਾਤ ਵੰਗ ਤੇ ਮੂਲ ਮੰਤਰ ਗੁਰਮੰਤਰ ਦਾ ਜਾਪ ਕਰਿਆ ਕਰੀਏ ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਸਭ ਦੁੱਖਾਂ ਕਲੇਸ਼ਾਂ ਦਾ ਨਾਸ਼ ਹੋ ਜਾਂਦਾ ਹੈ ਤੇ ਸ਼ਬਦ ਦੀ ਵਿਚਾਰ ਨਾਲ ਜੁੜਨ ਨਾਲ ਇੱਕ ਨਵਾਂ ਜੀਵਨ ਮਿਲਦਾ ਹੈ, ਨਾਦ ਤੋਂ ਪੈਦਾ ਹੁੰਦਾ ਹੈ। ਸ਼ਬਦ ਗੁਰੂ ਸੁਰਤ ਤੁਨ ਚੇਲਾ, ਸ਼ਬਦ ਸਾਡਾ ਗੁਰੂ ਹੈ। ਇਸ ਕਰਕੇ ਸ਼ਬਦ ਨਾਲ ਜੁੜ ਕੇ ਹੀ ਇੱਕ ਨਵਾਂ ਜੀਵਨ ਮਿਲਣਾ ਹੈ। ਮੇਰਾ ਹੀਅਰੈ ਰਤਨ ਨਾਮ ਹਰ ਬਸਿਆ, ਗੁਰ ਹਾਥ ਧਰਿਓ ਮੇਰਾ ਮਾਥਾ। ਜਦੋਂ ਗੁਰੂ ਜੀ ਨੇ ਕਿਰਪਾ ਰੂਪੀ ਹੱਥ ਰੱਖਿਆ ਤੇ ਫਿਰ ਮੇਰੇ ਹਿਰਦੇ ਵਿੱਚ ਨਾਮ ਆ ਵਸਿਆ। ਜਨਮ ਜਨਮ ਕੇ ਕਿਲਵਿਖ ਦੁੱਖ ਉਤਰੇ, ਫਿਰ ਬਦਲ ਜਾਣਾ, ਪਹਿਲਾਂ ਵਾਲਾ ਨਹੀਂ ਰਹਿੰਦਾ। ਗੁਰਮੁਖ ਦੀ ਇਹ ਨਿਸ਼ਾਨੀ ਹੈ, ਉਹਦੀਆਂ ਗੱਲਾਂ ਤੋਂ ਪਤਾ ਲੱਗ ਜਾਂਦਾ, ਉਹਦੇ ਅੰਦਰ ਦੀ ਝਲਕ ਉਹਦੀ ਆਵਾਜ਼ ਚੋਂ ਆਉਂਦੀ ਹੈ, ਉਹਦੇ ਅੰਦਰ ਦੀ ਝਲਕ ਉਹਦੇ ਫੇਸ ਚੋਂ ਆਉਂਦੀ ਆ, ਉਹਦੇ ਅੰਦਰ ਦੀ ਝਲਕ ਉਹਦੇ ਬੈਠਣ ਉੱਠਣ ਉਹਦੀਆਂ ਵਿਚਾਰਾਂ ਚੋਂ ਆਉਂਦੀ ਹੈ। ਇਹ ਬੰਦਾ ਵੀ ਕਿਹੋ ਜਿਹੀ ਵਿਚਾਰ ਦਾ ਹੋ ਸਕਦਾ, ਪਤਾ ਲੱਗ ਜਾਂਦਾ ਅੰਦਰੋਂ। ਜਦੋਂ ਅੰਦਰੋਂ ਬੈਠਾ ਤਾਂ ਫਿਰ ਉਹਨੇ ਹੀ ਬੋਲਣਾ, ਆਖੋ ਸਤਨਾਮ।
ਵਿਚਾਰਾਂ, ਕਿਉਂਕਿ ਅਸੀਂ ਮਾਤਾ ਪਿਤਾ ਦੇ ਸੰਬੰਧ ਤੋਂ ਜਨਮੇ, ਸਾਡਾ ਸਰੀਰ ਬਣਿਆ, ਪਰ ਸ਼ਬਦ ਨੇ ਸਾਨੂੰ ਇੱਕ ਹੋਰ ਜਨਮ ਦੇ ਦੇਣਾ। ਸ਼ਬਦ ਦੇ ਨਾਦ ਤੋਂ ਜਨਮ ਹੋ ਜਾਣਾ, ਉਹ ਅਲੱਗ ਦਾ ਜਨਮ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਰਹਿਮਤ ਕਰਦੇ ਸਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ। ਸੋ ਅੱਜ ਭਾਈ 26 ਜੁਲਾਈ ਦਿਨ ਸ਼ੁੱਕਰਵਾਰ, 11 ਸਾਵਣ ਹੈ ਜੀ। 26 ਜੁਲਾਈ ਦਿਨ ਸ਼ੁੱਕਰਵਾਰ, 11 ਸਾਵਣ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।